ਹਾਂਜੀ ਦੋਸਤੋ, ਬਜ਼ੁਰਗਾਂ ਦੁਆਰਾ ਦੱਸੇ ਗਏ ਸਿਹਤਮੰਦ ਰਹਿਣ ਦੇ ਨਿਯਮ। ਨੰਬਰ 1, ਰਾਤ ਨੂੰ ਵਾਰ-ਵਾਰ ਪਿਸ਼ਾਬ ਆਉਣਾ ਸ਼ੂਗਰ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 2, ਫਟੇ ਬੁੱਲ੍ਹਾਂ 'ਤੇ ਮਲਾਈ ਲਗਾਉਣ ਨਾਲ ਬੁੱਲ੍ਹ ਮਲਾਈ ਵਾਂਗ ਨਰਮ ਹੋ ਜਾਂਦੇ ਹਨ। ਨੰਬਰ 3, ਜਿਨ੍ਹਾਂ ਨੂੰ ਪਥਰੀ ਦੀ ਸਮੱਸਿਆ ਹੈ, ਉਹ ਪਾਲਕ, ਬੈਂਗਣ, ਟਮਾਟਰ, ਜੰਕ ਫੂਡ, ਡੱਬਾਬੰਦ ਭੋਜਨ ਦਾ ਸੇਵਨ ਬਿਲਕੁਲ ਨਾ ਕਰੋ। ਨੰਬਰ 4, ਨਿੰਬੂ ਦੀਆਂ ਕੁਝ ਬੂੰਦਾਂ ਪਾਣੀ ਵਿੱਚ ਮਿਲਾ ਕੇ ਉਸ ਪਾਣੀ ਨਾਲ ਇਸ਼ਨਾਨ ਕਰੋ। ਇਸ ਨਾਲ ਸਰੀਰ ਵਿੱਚ ਠੰਡਕ ਮਹਿਸੂਸ ਹੋਵੇਗੀ। ਨੰਬਰ 5, ਵਾਲਾਂ ਨੂੰ ਆਂਵਲਾ, ਕਲੌਂਜੀ ਅਤੇ ਮੇਥੀ ਦੇ ਪਾਣੀ ਨਾਲ ਧੋਵੋ। ਇਸ ਨਾਲ ਤੁਹਾਡੇ ਵਾਲ ਕਾਲੇ, ਸੰਘਣੇ ਅਤੇ ਮੁਲਾਇਮ ਹੋ ਜਾਣਗੇ। ਨੰਬਰ 6, ਕੱਚਾ ਦੁੱਧ ਰੋਜ਼ਾਨਾ ਪੀਣ ਨਾਲ ਅਤੇ ਸਕਿਨ 'ਤੇ ਲਗਾਉਣ ਨਾਲ ਸਕਿਨ ਨਿਖਰਨ ਲੱਗਦੀ ਹੈ। ਨੰਬਰ 7, ਜੇਕਰ ਤੁਹਾਡੇ ਹੱਥਾਂ ਪੈਰਾਂ ਦੀ ਚਮੜੀ ਕਾਲੀ ਹੋ ਗਈ ਹੈ ਤਾਂ ਸੌਣ ਤੋਂ ਪਹਿਲਾਂ ਨਿੰਬੂ ਦਾ ਰਸ ਜ਼ਰੂਰ ਲਗਾਓ, ਚਮੜੀ ਦਾ ਰੰਗ ਚੇਂਜ ਹੋਣ ਲੱਗ ਜਾਵੇਗਾ। ਨੰਬਰ 8, ਸ਼ੂਗਰ ਦੇ ਮਰੀਜ਼ਾਂ ਨੂੰ ਚੀਨੀ ਦੇ ਬਜਾਏ ਗੁੜ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 9, ਜੇਕਰ ਤੁਹਾਨੂੰ ਗੈਸ ਦੀ ਸਮੱਸਿਆ ਰਹਿੰਦੀ ਹੈ ਤਾਂ ਦਾਲਚੀਨੀ ਨੂੰ ਪਾਣੀ ਵਿੱਚ ਉਬਾਲ ਕੇ ਠੰਡਾ ਕਰ ਲਓ ਅਤੇ ਸਵੇਰੇ ਖਾਲੀ ਪੇਟ ਪੀਣ ਨਾਲ ਗੈਸ ਤੋਂ ਰਾਹਤ ਮਿਲੇਗੀ। ਨੰਬਰ 10, ਜੇਕਰ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਹੈ ਤਾਂ ਹਰ ਸਮੇਂ ਥੱਕੇ ਥੱਕੇ ਮਹਿਸੂਸ ਹੋ ਰਹੇ ਤਾਂ ਅਨਾਰ ਅਤੇ ਚੁਕੰਦਰ ਦਾ ਜੂਸ ਪੀਓ। ਇਸ ਨਾਲ ਤੁਹਾਡੇ ਸਰੀਰ ਵਿੱਚ ਖੂਨ ਵਧੇਗਾ ਅਤੇ ਹਮੇਸ਼ਾ ਤੰਦਰੁਸਤ ਰਹੋਗੇ। ਨੰਬਰ 11, ਗਰਮੀਆਂ ਵਿੱਚ ਤਰਬੂਜ ਦਾ ਸੇਵਨ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਇਸ ਨਾਲ ਸਾਡੇ ਸਰੀਰ ਵਿੱਚ ਪਾਣੀ ਦੀ ਕਮੀ ਨਹੀਂ ਹੁੰਦੀ। ਧੰਨਵਾਦ ਜੀ।